ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ ਡੀਐਮ ਗੈਸਟ੍ਰੋਐਂਟਰੋਲੋਜਿਸਟ ਹਾਂ ਤੇ ਮੇਰਾ centre Sidhu Liver and Gastro Super Speciality Centre, ਜਿਹੜਾ ਕਿ ਸ਼ੁਭਮ ਇਨਕਲੇਵ, ਬਟਾਲਾ ਰੋਡ, ਗੁਰਦਾਸਪੁਰ ਦੇ ਵਿੱਚ ਸਥਿਤ ਹੈ। ਅੱਜ ਮੈਂ ਕਾਫੀ ਦਿਨਾਂ ਬਾਅਦ ਤੁਹਾਡੇ ਨਾਲ ਰੂਬਰੂ ਹੋਣ ਜਾ ਰਿਹਾ ਹਾਂ। ਸਭ ਨਾਲੋਂ ਪਹਿਲਾਂ ਤਾਂ ਮੈਂ ਗੁਰਦਾਸਪੁਰ ਦੇ ਜਿੰਨੇ ਵੀ ਕੈਮਿਸਟ ਨੇ ਤੇ ਗੁਰਦਾਸਪੁਰ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਜਿਨ੍ਹਾਂ ਨੇ ਕੈਮਿਸਟ ਦੀ ਸ਼ਾਪ ਖੋਲ੍ਹੀ ਹੋਈ ਹੈ, ਜਿੰਨੇ ਵੀ ਉਹ ਫਾਰਮਾਸਿਸਟ ਭਰਾ ਨੇ, ਮੈਂ ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਨਾ ਚਾਹੁੰਦਾ ਹਾਂ। ਉਸ ਦਾ ਰੀਜ਼ਨ ਇਹ ਹੈ ਕਿ ਉਹਨਾਂ ਨੇ ਮੇਰਾ ਨਿੱਘਾ ਸਵਾਗਤ ਕੀਤਾ ਹੈ। ਨਿੱਘਾ ਸਵਾਗਤ ਇਨ ਦਾ ਸੈਂਸ ਕਿਉਂਕਿ ਜਦੋਂ ਵੀ ਦੇਰ ਸਵੇਰ ਮਰੀਜ਼ਾਂ ਨੂੰ ਕਦੇ ਵੀ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਉਹ ਆਪਣੇ ਫੈਮਿਲੀ ਮੈਂਬਰਾਂ ਵਾਂਗ, ਜਿਹਨਾਂ ਨੂੰ ਫੈਮਿਲੀ ਮੈਂਬਰਾਂ ਵਾਂਗ ਸਮਝਦੇ ਨੇ, ਸਪੈਸ਼ਲੀ ਕੈਮਿਸਟ ਜਾਂ ਫਾਰਮਾਸਿਸਟ, ਉਹਨਾਂ ਕੋਲ ਜਾ ਕੇ ਐਜ਼ ਅ ਫਸਟ ਏਡ ਲੈਂਦੇ ਹਨ ਤੇ ਉਹਨਾਂ ਤੋਂ ਸਲਾਹ ਮਸ਼ਵਰਾ ਕਰਦੇ ਹਨ ਕਿ ਸਾਨੂੰ ਇਹ ਪ੍ਰੋਬਲਮ ਲਈ ਕਿਸ ਡਾਕਟਰ ਕੋਲ ਜਾਣਾ ਚਾਹੀਦਾ ਹੈ। ਤਾਂ ਮੈਂ ਜਿੰਨੇ ਵੀ ਮੇਰੇ ਕੈਮਿਸਟ ਭਰਾ ਨੇ ਜਾਂ ਫਾਰਮਾਸਿਸਟ ਭਰਾ ਨੇ, ਉਹਨਾਂ ਨੇ ਮੈਨੂੰ ਕਾਫੀ ਸਪੋਰਟ ਕੀਤਾ। ਇਨਫੈਕਟ ਮੈਂ ਕਹੂੰਗਾ ਕਿ ਉਹਨਾਂ ਨੇ ਲੋਕਾਂ ਨੂੰ ਪ੍ਰੋਪਰ ਗਾਈਡ ਕੀਤਾ ਕਿ ਜੇ ਤੁਹਾਨੂੰ ਲੀਵਰ ਦੀ ਜਾਂ ਪੇਟ ਦੀ ਕੋਈ ਵੀ ਸਮੱਸਿਆ ਹੈ ਤਾਂ ਤੁਸੀਂ ਡਾਕਟਰ ਸਿੱਧੂ ਕੋਲ ਜਾਓ, ਉਹ ਤਾਂ ਤੁਹਾਡੇ ਸ਼ਹਿਰ ਦੇ ਵਿੱਚ ਹੀ ਨੇ ਤੇ ਤੁਹਾਨੂੰ ਖੱਜਲ ਖੁਆਰੀ ਨਹੀਂ ਹੋਏਗੀ। ਜਿੱਥੋਂ ਕਿ ਇਹ ਕਹਿੰਦੇ ਹੋਏ ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ, ਉੱਥੇ ਹੀ ਮੈਂ ਕੁਝ ਇਹ ਚੀਜ਼ਾਂ ਲੋਕਾਂ ਦੇ ਮੂੰਹਾਂ ਰਾਹੀਂ ਹੀ ਸੁਣੀਆਂ ਹਨ ਕਿ ਸ਼ਹਿਰ ਦੇ ਕੁਝ ਨਾਮੀ ਡਾਕਟਰਸ, ਜਿਨ੍ਹਾਂ ਨੇ ਪ੍ਰੋਪਰ ਐਮਡੀ ਕੀਤੀ ਹੋਈ ਹੈ, ਮੈਂ ਨਾਮ ਡਿਸਕਲੋਜ਼ ਨਹੀਂ ਕਰੂੰਗਾ, ਉਹ ਮਰੀਜ਼ਾਂ ਨੂੰ ਮਿਸਗਾਈਡ ਕਰਦੇ ਹਨ ਕਿ ਇਸ ਸ਼ਹਿਰ ਦੇ ਵਿੱਚ ਕੋਈ ਵੀ ਡੀਐਮ ਗੈਸਟ੍ਰੋ ਨਹੀਂ ਹੈ, ਜਿਹਦੇ ਕਰਕੇ ਤੁਹਾਨੂੰ ਜਲੰਧਰ, ਲੁਧਿਆਣਾ ਜਾਂ ਅੰਮ੍ਰਿਤਸਰ ਜਾਣਾ ਪਏਗਾ। ਔਰ ਲੋਕੀ ਫਿਰ ਜਦੋਂ ਆਪਣੇ ਪਿੰਡ ਜਾਂ ਆਪਣੇ ਮੁਹੱਲੇ ਦੇ ਵਿੱਚ ਜਾਂਦੇ ਨੇ, ਜਿਨ੍ਹਾਂ ਨੂੰ ਅਸੀਂ ਠੀਕ ਕੀਤਾ ਹੈ, ਉਹਨਾਂ ਦੇ ਵਿੱਚੋਂ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਇਸ ਸ਼ਹਿਰ ਦੇ ਵਿੱਚ ਕੋਈ ਡੀਐਮ ਗੈਸਟ੍ਰੋ ਹੈ, ਤਾਂ ਲੋਕ ਫਿਰ ਸਾਡੇ ਕੋਲ ਆਉਂਦੇ ਹਨ ਤੇ ਸਾਨੂੰ ਆ ਕੇ ਇਹ ਕਿਹਾ ਜਾਂਦਾ ਹੈ ਕਿ ਡਾਕਟਰ ਸਾਹਿਬ, ਅਸੀਂ ਫਲਾਣੇ ਡਾਕਟਰ ਨੂੰ ਦਿਖਾਇਆ ਸੀ, ਉਸਨੇ ਸਾਨੂੰ ਮਿਸਗਾਈਡ ਕੀਤਾ ਕਿ ਇਸ ਸ਼ਹਿਰ ਦੇ ਵਿੱਚ ਕੋਈ ਵੀ ਡੀਐਮ ਗੈਸਟ੍ਰੋ ਨਹੀਂ ਹੈ, ਤਾਂ ਤੁਸੀਂ ਜਾ ਕੇ ਅੰਮ੍ਰਿਤਸਰ ਦਿਖਾਓ, ਜਲੰਧਰ ਦਿਖਾਓ ਜਾਂ ਲੁਧਿਆਣੇ ਦਿਖਾਓ। ਤਾਂ ਮੇਰੀ ਇਹ ਹੰਬਲ ਰਿਕੁਐਸਟ ਹੈ ਸਾਰੇ ਡਾਕਟਰਸ ਨੂੰ ਕਿ ਜੇ ਤੁਹਾਡੇ ਕੋਲ ਕੋਈ ਵੀ ਲੀਵਰ ਦਾ ਜਾਂ ਗੈਸਟ੍ਰੋ ਦਾ ਰਿਲੇਟਡ ਕੋਈ ਵੀ ਪੇਸ਼ੈਂਟ ਆਏ ਤਾਂ ਤੁਸੀਂ ਕਾਈਂਡਲੀ ਉਸ ਨੂੰ ਪ੍ਰੋਪਰ ਗਾਈਡ ਕਰੋ। ਬਾਕੀ ਅੱਜ ਇਹ ਵੀਡੀਓ ਸਾਂਝੀ ਕਰਨ ਦਾ ਇੱਕ ਹੋਰ ਮਕਸਦ ਵੀ ਸੀ। ਮੇਰੇ ਕੋਲ ਲਾਸਟ ਵੀਕ ਇੱਕ ਯੰਗ ਲੇਡੀ ਬਹੁਤ ਹੀ ਜ਼ਿਆਦਾ ਸੀਵੀਅਰ ਪੇਨ ਅਬਡੋਮਨ ਨਾਲ ਆਈ ਸੀ, ਜਿਸ ਦਾ ਮੈਂ ਪ੍ਰੋਪਰ ਤਰੀਕੇ ਨਾਲ ਡਾਇਗਨੋਸ ਕੀਤਾ। ਉਸ ਡਾਇਗਨੋਸ ਦੇ ਵਿੱਚ ਉਸਦੇ ਕੋਲੀਡੋਕੋਲਿਥਿਆਸਿਸ, ਜਿਸ ਨੂੰ ਅਸੀਂ ਫੂਡ ਪਾਈਪ ਦੇ ਵਿੱਚ ਪੱਥਰੀ ਫਸ ਜਾਣਾ ਕਹਿੰਦੇ ਹਾਂ, ਉਸ ਦਾ ਡਾਇਗਨੋਸ ਬਣਾ ਕੇ ਉਸ ਦਾ ERCP, ਮਤਲਬ ਕਿ ਦੂਰਬੀਨ ਦੇ ਰਾਹੀਂ ਬਿਨਾਂ ਕੋਈ ਚੀਰ ਫਾੜ ਤੋਂ ਆਪਰੇਟ ਕਰਕੇ ਉਸ ਦੀ ਪੱਥਰੀ ਦਾ ਆਪਰੇਸ਼ਨ ਕੀਤਾ ਤੇ ਉਸ ਨੂੰ ਰਿਲੀਫ ਕੀਤਾ।
ਬਾਕੀ ਸਾਰੀ ਗੱਲ ਤੁਸੀਂ ਪੇਸ਼ੈਂਟ ਦੇ ਮੂੰਹੋਂ ਆਪ ਸੁਣਾਈ ਦਿਓ। ਸਤਿ ਸ਼੍ਰੀ ਅਕਾਲ।
ਮੇਰਾ ਨਾਮ ਅਮਨਦੀਪ ਹੈਗਾ, ਅਸੀਂ ਬ੍ਰਹਮਪੁਰ ਰੋਡ ਦੇ ਰਹਿਣ ਵਾਲੇ ਹੈਗੇ ਹਾਂ। ਇਹ ਮੇਰੀ ਪਤਨੀ ਹੈਗੀ ਆ ਪ੍ਰੀਤੀ। ਇਹਨਾਂ ਨੂੰ ਕਾਫੀ ਦੇਰ ਤੋਂ ਨਾ ਪੇਨ ਹੁੰਦਾ ਸੀ ਤੇ ਅਸੀਂ ਕਾਫੀ ਡਾਕਟਰਾਂ ਕੋਲ ਦਿਖਾਇਆ ਵੀ ਹੈਗਾ ਵਾ, ਪਰ ਉਹਨਾਂ ਕੋਲ ਰਿਲੀਫ ਨਹੀਂ ਮਿਲਿਆ ਹੈਗਾ। ਤੇ ਉਹ ਸਾਰੇ ਇਹੀ ਕਹਿੰਦੇ ਨੇ ਵੀ ਗੈਸ ਦੀ ਪ੍ਰੋਬਲਮ ਹੈਗੀ ਆ। ਇਹਨਾਂ ਨੂੰ ਅੱਗੋਂ ਦਰਦ ਜਾਂਦਾ ਸੀ ਤੇ ਪਿੱਛੇ ਦਰਦ ਜਾਂਦਾ ਸੀ, ਪਰ ਅਸੀਂ ਕਾਫੀ ਮੈਡੀਸਿਨ ਖਾਈ ਆ, ਸਾਨੂੰ ਨਹੀਂ ਕਿਸੇ ਪਾਸੇ ਰਿਲੀਫ ਮਿਲਿਆ ਹੈਗਾ। ਫਿਰ ਸਾਨੂੰ ਕਿਸੇ ਨੇ ਨਾ ਐਡਵਾਈਸ ਦਿੱਤੀ ਹੈਗੀ, ਅਮਨਦੀਪ ਸਿੱਧੂ ਇੱਧਰ ਬਟਾਲਾ ਰੋਡ ਤੇ ਡਾਕਟਰ ਜੀ ਹੈਗੇ ਆ, ਉਹਨਾਂ ਕੋਲ ਜਾ ਕੇ ਚੈੱਕਅਪ ਕਰਾਓ। ਅਸੀਂ ਇਹਨਾਂ ਕੋਲ ਆਏ ਹੈਗੇ, ਹਾਂਜੀ, ਤੇ ਫਿਰ ਇਹਨਾਂ ਕੋਲ ਅਸੀਂ ਚੈੱਕਅਪ ਕਰਾਇਆ ਹੈਗਾ ਤੇ ਸੀਟੀ ਸਕੈਨ ਵਿੱਚ ਵੀ ਇਹ ਚੀਜ਼ ਨਹੀਂ ਆਈ ਹੈਗੀ ਆ। ਤੇ ਫਿਰ ਉਸ ਤੋਂ ਬਾਅਦ 'ਚ ਅਸੀਂ ਅਲਟਰਾਸਾਊਂਡ ਵੀ ਕਰਾਈ ਹੈਗੀ ਆ, ਉਹਦੇ 'ਚ ਵੀ ਇਹ ਚੀਜ਼ ਨਹੀਂ ਆਈ ਹੈਗੀ ਆ ਜੋ ਸਾਨੂੰ ਡਾਕਟਰ ਸਾਹਿਬ ਨੇ ਦੱਸੀ ਹੈਗੀ ਆ। ਤੇ ਉਸ ਤੋਂ ਬਾਅਦ 'ਚ ਇਹਨਾਂ ਕੋਲ ਇੱਕ ਟੈਸਟ ਕਰਾਇਆ ਹੈਗਾ, ਲੈਬ ਟੈਸਟ ਕਰਾਇਆ ਹੈਗਾ, ਉਹਦੇ ਵਿੱਚ ਇਨਫੈਕਸ਼ਨ ਬਹੁਤ ਜ਼ਿਆਦਾ ਆਈ ਹੈਗੀ ਆ। ਤੇ ਉਹਦੇ ਬਿਹਾਫ ਨਾਲ ਇਹਨਾਂ ਨੇ ਸਾਨੂੰ ਪੇਸ਼ੈਂਟ ਦੀ ਕੰਡੀਸ਼ਨ ਦੇਖ ਕੇ ਤੇ ਕੁਝ ਆਪਣੇ ਐਕਸਪੀਰੀਅੰਸ ਦੇ ਹਿਸਾਬ ਨਾਲ ਸਾਨੂੰ ਇਹਨਾਂ ਨੇ ਇਹ ਦੱਸਿਆ ਵੀ ਤੁਹਾਡੇ ਇਹਦੇ ਫੂਡ ਪਾਈਪ ਦੇ ਵਿੱਚ ਬਲੋਕੇਜ ਹੈਗੀ ਆ, ਠੀਕ ਹੈ ਜੀ। ਫਿਰ ਇਹਨਾਂ ਨੇ ਸਾਨੂੰ 2 ਵਜੇ ਸਾਨੂੰ ਦੱਸਿਆ ਤੇ ਅਸੀਂ ਇਹਨਾਂ ਕੋਲ 4 ਵਜੇ ਹਸਪੀਟਲ ਤੇ ਪਹੁੰਚ ਗਏ ਹਾਂ ਤੇ ਉੱਥੋਂ ਫਿਰ ਇਹਨਾਂ ਨੇ ਸਾਡਾ ਦੂਰਬੀਨ ਰਾਹੀਂ ਆਪਰੇਟ ਕੀਤਾ ਹੈਗਾ। ਹੁਣ ਅਸੀਂ ਕਾਫੀ ਰਿਲੈਕਸ ਮਹਿਸੂਸ ਕਰ ਰਹੇ ਹਾਂ, ਠੀਕ ਹੈ ਜੀ। 5 ਦਿਨ ਹੋ ਗਏ ਆ, ਹੁਣ ਪ੍ਰੋਪਰ ਆਪਣੇ ਠੀਕ ਹੈਗੇ ਆ।